ਭਾਰਤ ਦੀ ਸੱਤਾ ਤੇ ਰਾਜ ਕਰ ਰਹੀ ਪਾਰਟੀ ਭਾਰਤੀ ਜਨਤਾ ਪਾਰਟੀ ਕਹਿੰਦੇ ਜੀ ਅਸੀਂ ਮੈਂਬਰਸ਼ਿਪ ਦੇ ਪੱਖ ਤੋਂ ਸਭ ਤੋਂ ਵੱਡੀ ਪਾਰਟੀ ਹਾਂ, ਫੰਡ ਦੇ ਪੱਖ ਤੋਂ ਸਭ ਤੋਂ ਵੱਡੀ ਪਾਰਟੀ ਹਾਂ। ਲੋਕਤੰਤਰ ਦੇ ਸਵਾਲ ਤੇ ਬੇਸ਼ੱਕ ਪਿੱਠ ਕਰ ਲੈਂਦੇ ਨੇ ਇਹ ਲੀਡਰ ਕਿ ਉਸ ਮਾਮਲੇ 'ਚ ਵੱਡੇ ਹੋਣਾ ਕਿ ਨਹੀਂ ਹੋਣਾ ਹੈ, ਸੰਵਿਧਾਨ ਦੇ ਤੌਰ ਤੇ, ਲੋਕਤੰਤਰ ਦੇ ਤੌਰ ਤੇ, ਕਾਨੂੰਨੀ ਤੌਰ ਤੇ ਚੱਲਣ ਦੇ ਲਈ। ਚਲੋ, ਉਹਨਾਂ ਦੇ ਰਾਸ਼ਟਰੀ ਪ੍ਰਧਾਨ ਦੀ ਚੋਣ ਹੈ ਤੇ ਰਾਸ਼ਟਰੀ ਪ੍ਰਧਾਨ ਦੇ ਚੋਣ ਦੇ ਲਈ ਜਿਹਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਸੀ, ਉਸੇ ਦਾ ਹੀ ਨਿਤਿਨ ਨਵੀਨ ਬਿਹਾਰ ਤੋਂ ਆਉਂਦੇ ਨੇ, ਮੰਤਰੀ ਨੇ ਤੇ ਹੁਣ ਹੋ ਸਕਦਾ ਆਉਂਦੇ ਦਿਨਾਂ 'ਚ ਰਾਜ ਸਭਾ 'ਚ ਨਜ਼ਰ ਆ ਜਾਣ। ਫਿਲਹਾਲ ਨਿਤਿਨ ਨਵੀਨ ਭਾਰਤੀ ਜਨਤਾ ਪਾਰਟੀ ਦੇ ਅਗਲੇ ਪ੍ਰਧਾਨ ਬਣਨ ਜਾ ਰਹੇ ਨੇ, ਲਗਭਗ ਤੈਅ ਹੈ, ਬਸ਼ਰਤੇ ਕੋਈ ਹੋਰ ਸਾਹਮਣੇ ਦਿਖਦਾ ਨਹੀਂ, ਉਮੀਦ ਬਿਲਕੁਲ ਨਹੀਂ ਹੈ, ਪਰ ਆਪਾਂ ਜਦੋਂ ਗੱਲ ਕਰ ਰਹੇ ਤਦ ਤੱਕ ਨਾਮਜ਼ਦਗੀ ਦੀਆਂ ਪ੍ਰਕਿਰਿਆਵਾਂ ਚੱਲ ਰਹੀਆਂ ਸੀ, ਮੈਂ ਇਸ ਲਈ ਇਹ ਸ਼ਬਦ ਵਰਤ ਰਿਹਾ। ਸੋ ਨਿਤਿਨ ਨਵੀਨ ਦਾ ਪ੍ਰਧਾਨ ਬਣਨਾ ਤੈਅ ਹੈ ਤੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਭ ਤੋਂ ਛੋਟੀ ਉਮਰ ਦੇ ਪ੍ਰਧਾਨ ਹੋਣਗੇ, ਰਾਸ਼ਟਰੀ ਪ੍ਰਧਾਨ ਹੋਣਗੇ। ਮਤਲਬ ਇਸ ਤੋਂ ਪਹਿਲਾਂ ਜੇ ਆਪਾਂ ਦੇਖੀਏ ਤਾਂ ਅਮਿਤ ਸ਼ਾਹ ਸੀਗੇ ਜਿਹੜੇ ਉਣੰਜਾ ਸਾਲ ਦੀ ਉਮਰ ਦੇ ਵਿੱਚ ਭਾਜਪਾ ਦੇ ਰਾਸ਼ਟਰੀ ਪ੍ਰਧਾਨ ਬਣੇ ਸੀ ਤੇ ਹੁਣ ਨਿਤਿਨ ਨਵੀਨ ਬਿਹਾਰ ਦੇ ਇਹ ਲੀਡਰ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਪ੍ਰਧਾਨ ਬਣਨ ਜਾ ਰਹੇ ਨੇ। ਸੋ ਸਭ ਤੋਂ ਮਤਲਬ ਕਿ ਜੇ ਵੱਡੀ ਉਮਰ ਦੇ ਕੋਈ ਰਹੇ ਨੇ ਤਾਂ ਉਹ ਠਾਕਰੇ ਸਭ ਤੋਂ ਬਜ਼ੁਰਗ ਰਹੇ ਨੇ ਕਹਿੰਦੇ ਇਹਨਾਂ ਦੇ, ਤੇ ਸ਼ਾਹ ਸਭ ਤੋਂ ਨੌਜਵਾਨ ਰਹੇ ਨੇ ਉਣੰਜਾ ਸਾਲ ਦੇ, ਪਰ ਹੁਣ ਪੰਤਾਲੀ ਸਾਲ ਦੇ ਪ੍ਰਧਾਨ ਹੋਣਗੇ। ਪਚਵੰਜਾ ਸਾਲ ਦੀ ਉਮਰ 'ਚ ਵਾਜਪਾਈ ਪ੍ਰਧਾਨ ਬਣੇ ਸੀ, ਅਠਵੰਜਾ ਸਾਲ ਦੀ ਉਮਰ 'ਚ ਲਾਲ ਕ੍ਰਿਸ਼ਨ ਅਡਵਾਨੀ ਪ੍ਰਧਾਨ ਰਹੇ ਨੇ, ਸਤਵੰਜਾ ਸਾਲ ਦੀ ਉਮਰ ਦੇ ਵਿੱਚ ਫਿਰ ਮੁਰਲੀ ਮਨੋਹਰ ਜੋਸ਼ੀ ਪ੍ਰਧਾਨ ਬਣੇ ਨੇ, ਪੈਂਹਠ ਸਾਲ ਦੀ ਉਮਰ 'ਚ ਫਿਰ ਲਾਲ ਕ੍ਰਿਸ਼ਨ ਅਡਵਾਨੀ ਪ੍ਰਧਾਨ ਬਣੇ ਸੀ, ਪਚੱਤਰ ਸਾਲ ਦੀ ਉਮਰ 'ਚ ਕੁਸ਼ਭਾਊ ਠਾਕਰੇ ਇਹ ਸਭ ਤੋਂ ਵੱਧ ਉਮਰ ਦੇ ਪ੍ਰਧਾਨ ਰਹੇ ਨੇ ਪਚੱਤਰ ਸਾਲ ਦੀ ਉਮਰ 'ਚ। ਫਿਰ ਇਕਾਹਠ ਸਾਲ ਦੀ ਉਮਰ 'ਚ ਬੰਗਾਰੂ ਲਕਸ਼ਮਣ ਬਣੇ, ਫਿਰ ਕ੍ਰਿਸ਼ਨਾ ਮੂਰਤੀ ਬਣੇ ਤਿਹੱਤਰ ਸਾਲ ਦੀ ਉਮਰ 'ਚ, ਫਿਰ ਵੈਂਕਈਆ ਨਾਇਡੂ ਤਰਵੰਜਾ ਸਾਲ ਦੀ ਉਮਰ ਸੀ, ਫਿਰ ਲਾਲ ਕ੍ਰਿਸ਼ਨ ਅਡਵਾਨੀ ਫਿਰ ਬਣੇ ਪਚੱਤਰ ਪਚੱਤਰ ਸਾਲ ਦੀ ਉਮਰ 'ਚ। ਸੋ ਇਹ ਲਗਭਗ ਇਹਦਾ ਮਤਲਬ ਕੁਸ਼ਭਾਊ ਠਾਕਰੇ ਤੇ ਲਾਲ ਕ੍ਰਿਸ਼ਨ ਅਡਵਾਨੀ ਉਹ ਨੇ ਜਿਹੜੇ ਵੱਧ ਉਮਰ 'ਚ ਵੀ ਪ੍ਰਧਾਨ ਰਹੇ, ਪਰ ਘੱਟ ਉਮਰ ਵਾਲਿਆਂ 'ਚ ਵੀ ਹੈਗੇ ਨੇ ਉਹ, ਹੈ ਨਾ। ਅਡਵਾਨੀ ਤਾਂ ਰਾਜਨਾਥ ਸਿੰਘ ਚੁਰੰਜਾ ਸਾਲ ਦੀ ਉਮਰ 'ਚ ਬਣੇ, ਮੈਂ ਬਵੰਜਾ ਸਾਲ ਦੀ ਉਮਰ 'ਚ ਨਿਤਿਨ ਗਡਕਰੀ ਬਣੇ, ਬਾਹਠ ਸਾਲ ਦੀ ਉਮਰ 'ਚ ਰਾਜਨਾਥ ਸਿੰਘ ਬਣੇ, ਉਣੰਜਾ ਸਾਲ ਦੀ ਉਮਰ ਦੇ ਵਿੱਚ ਫਿਰ ਅਮਿਤ ਸ਼ਾਹ ਬਣੇ ਤੇ ਫਿਰ ਉਣਾਹਠ ਸਾਲ ਦੀ ਉਮਰ ਦੇ ਵਿੱਚ ਜੇ ਪੀ ਨੱਡਾ ਬਣੇ ਤੇ ਹੁਣ ਮਾਤਰ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਨਿਤਿਨ ਨਵੀਨ ਨਵੇਂ ਪ੍ਰਧਾਨ ਬਣਨ ਜਾ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ। ਪਰ ਬੀਜੇਪੀ ਦਾ ਇੱਕ ਜਿਹੜਾ ਫਾਰਮੂਲਾ ਸੀ ਕਿ ਇਸ ਉਮਰ ਤੋਂ ਬਾਅਦ ਰਿਟਾਇਰਮੈਂਟ ਜਾਂ ਮਾਰਗਦਰਸ਼ਕ ਮੰਡਲ 'ਚ, ਜਿਹਦਾ ਜ਼ਿਕਰ ਨਰਿੰਦਰ ਮੋਦੀ ਦੇ ਹਵਾਲੇ ਨਾਲ ਹੁੰਦਾ ਕਿ ਉਸ ਦੇ ਉੱਤੇ ਇਸ ਸਮੇਂ ਜਦੋਂ ਚੋਣ ਪ੍ਰਕਿਰਿਆ ਚੱਲ ਰਹੀ ਹੈ, ਨਵੇਂ ਪ੍ਰਧਾਨ ਨੂੰ ਚੁਣਿਆ ਜਾ ਰਿਹਾ, ਨੌਜਵਾਨ ਪ੍ਰਧਾਨ ਨੂੰ ਕਹਿੰਦੇ ਚੁਣ ਰਹੇ ਹਾਂ ਜੀ, ਉਸ ਸਮੇਂ ਨਿਤਿਨ ਗਡਕਰੀ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਪਹਿਲਾਂ ਵੀ ਇੱਕ ਵਾਰ, ਦੋ ਵਾਰ ਉਹਨਾਂ ਨੇ ਅਜਿਹਾ ਜ਼ਿਕਰ ਕੀਤਾ, ਅੱਜ ਫਿਰ ਇੱਕ ਵਾਰ ਉਹਨਾਂ ਦਾ ਇਹ ਬਿਆਨ ਚਰਚਾ 'ਚ ਹੈ। ਨਿਤਿਨ ਗਡਕਰੀ ਨੇ ਕਿਹਾ ਕਿ ਪੁਰਾਣੇ ਲੋਕਾਂ ਨੂੰ ਰਿਟਾਇਰ ਹੋ ਜਾਣਾ ਚਾਹੀਦਾ ਤੇ ਨਵੀਂ ਪੀੜ੍ਹੀ ਨੂੰ ਕਮਾਨ ਸੌਂਪ ਦੇਣੀ ਚਾਹੀਦੀ ਹੈ। ਬੇਸ਼ੱਕ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਉਹ ਜ਼ਿੰਮੇਵਾਰੀ ਸੰਭਾਲਣ ਲੈਣ ਤਾਂ ਪੁਰਾਣੀ ਪੀੜ੍ਹੀ ਨੂੰ ਹੋਰ ਕੰਮ ਦੇਖ ਲੈਣੇ ਚਾਹੀਦੇ। ਉਹ ਕਹਿੰਦੇ ਜੀ ਪੁਰਾਣੀ ਪੀੜ੍ਹੀ ਨੇ ਇੰਨਾ ਕੁ ਰਾਹ ਬਣਾਤਾ, ਮਤਲਬ ਇਹ ਵੀ ਨਹੀਂ ਕਿ ਉਹਨਾਂ ਨੇ ਐਂ ਕਿਹਾ ਕਿ ਸਾਡੇ ਲੀਡਰ ਕੁਝ ਨਹੀਂ ਕਰਦੇ, ਆਪਣੇ ਲੀਡਰਾਂ ਨੂੰ ਇੰਨਾ ਤਾਂ ਰੱਖਿਆ। ਪਰ ਇਹ ਸਵਾਲ ਹੈ, ਕੇਂਦਰੀ ਮੰਤਰੀ ਨੇ ਨਿਤਿਨ ਗਡਕਰੀ ਪ੍ਰਧਾਨ ਰਹਿ ਚੁੱਕੇ ਨੇ, ਮੰਨਿਆ ਜਾਂਦਾ ਕਿ ਭਾਜਪਾ ਦੇ ਅੰਦਰ ਰਹਿ ਕੇ ਉਹ ਸੰਘ ਦੇ ਤਾਂ ਖਾਸ ਹੈਗੇ, ਪਰ ਨਰਿੰਦਰ ਮੋਦੀ ਅਮਿਤ ਸ਼ਾਹ ਵਾਲੇ ਖੇਮੇ 'ਚ ਨਹੀਂ ਆਉਂਦੇ। ਸੋ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਕਿਹਾ ਕਿ ਪੁਰਾਣੀ ਜਨਰੇਸ਼ਨ ਦੇ ਲੋਕਾਂ ਨੂੰ ਹੌਲੀ ਹੌਲੀ ਹੁਣ ਰਿਟਾਇਰ ਹੋ ਜਾਣਾ ਚਾਹੀਦਾ, ਉਹਨਾਂ ਨੂੰ ਨਵੀਂ ਪੀੜ੍ਹੀ ਨੂੰ ਜ਼ਿੰਮੇਵਾਰੀ ਸੌਂਪ ਦੇਣੀ ਚਾਹੀਦੀ ਹੈ ਤੇ ਉਹਨਾਂ ਦਾ ਮਾਰਗਦਰਸ਼ਕ ਕਰਨਾ ਚਾਹੀਦਾ। ਮਾਰਗਦਰਸ਼ਕ ਮਤਲਬ ਮਾਰਗਦਰਸ਼ਨ ਮੰਡਲ 'ਚ ਚਲੇ ਜਾਣਾ ਚਾਹੀਦਾ। ਇਹ ਇਸ਼ਾਰਾ ਕਿਹਦੇ ਵੱਲ ਹੈ? ਕਿ ਨਿਤਿਨ ਗਡਕਰੀ ਇਹ ਇਸ਼ਾਰਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਈ ਕਰ ਰਹੇ ਨੇ? ਤੇ ਕੀ ਨਿਤਿਨ ਗਡਕਰੀ ਆਉਂਦੀਆਂ ਅਗਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਚਿਹਰਾ ਬਣਨਾ ਚਾਹੁੰਦੇ ਨੇ ਕਿ ਇਸ ਚੁਣੀ ਹੋਈ ਸਰਕਾਰ ਦੇ ਵਿੱਚ ਹੀ ਉਹ ਪ੍ਰਧਾਨ ਮੰਤਰੀ ਦੇ ਦਾਅਵੇਦਾਰ ਵੀ ਨੇ? ਇਹ ਸਵਾਲ ਅਜੇ ਵੀ ਖੜਾ ਬੀਜੇਪੀ ਦੇ ਅੰਦਰ। ਬਹੁਤ ਬਹੁਤ ਸ਼ੁਕਰੀਆ।